ਮੇਰੇ ਬਾਪੂ ਜੀ ਦੇ ਅੱਗੇ ਵੀ ਬਾਪੂ ਜੀ ਦਾਦਾ ਜੀ ਮਤਲਬ ਉਦੋਂ ਤੋਂ ਹੀ ਜਦੋਂ ਮੇਰੀ ਛੋਟੀ ਜੀ ਉਮਰ ਸੀਗੀ ਉਦੋਂ ਤੋਂ ਹੀ ਮੈਂ ਇਹ ਦੇਖਦੀ ਐ ਵੀ ਅਸੀਂ ਪੋਦੇ ਮਹੀਨੇ ਵਿੱਚ ਸਾਰਾ ਹੀ ਪਰਿਵਾਰ ਨੀਚੇ ਪੈਂਦਾ ਸੀ ਅਸੀਂ ਵੀ ਖੁਦ ਤਿੰਨ ਦਿਨ ਅਸੀਂ ਨੰਗੇ ਪੈਰੀ ਆਉਂਦੇ ਰਹੇ ਪਰ ਸਾਰਾ ਹੀ ਪਰਿਵਾਰ ਗੁਰਦੁਆਰਾ ਸਾਹਿਬ ਨਿਤਨੇਮ ਕਰਦੀ ਸੀ ਹਰ ਰੋਜ਼ ਸਵੇਰੇ ਨਿਤਨੇਮ ਸ਼ਾਮ ਨੂੰ ਰਹਿਰਾਸ ਸਾਹਿਬ ਉਦੋਂ ਤੋਂ ਫੇਰ ਇੱਥੇ ਸ਼ੁਰੂ ਹੋ ਗਿਆ ਨੀਚੇ ਪੈਣਾ ਉਦੋਂ ਤੋਂ ਹੀ ਮੈਂ ਨੀਚੇ ਹੀ ਪੈਣੀ ਹੈ ਕਿ ਮੈਂ ਆਪਣੇ ਘਰ ਦਾ ਮੈਂਬਰ ਕੋਈ ਜਾਣਦਾ ਹੈ ਹਨਾ ਉਦੋਂ ਆਪਾਂ ਸਾਰਾ ਪਰਿਵਾਰ ਰਾਤ ਨੂੰ ਕਦੇ ਵੀ ਮੰਜੇ 'ਪੀ ਨਹੀਂ ਪੈਂਦਾ ਪੈਂਦੇ ਉਦੋਂ ਆਪਾਂ ਸਾਰੇ ਲੋਕੇ ਕੱਪੜਾ ਪਿਛਾ ਕੇ ਬਹਿ ਜਾਂਦੇ ਹਾਂ ਤੇ ਵੀ ਥੱਲੇ ਬਹਿ ਸ਼ਾਂ ਬਹਿ ਜਾਂਦੇ ਹਾਂ ਉੱਥੇ ਕਈ ਵਾਰੀ ਸੌਂ ਜਾਂਦੇ ਹਾਂ ਜਦੋਂ ਉਹ ਆਮੜਾ ਘਰ ਦਾ ਮੈਂਬਰ ਚਲੇ ਜਾਂਦੇ ਬਸ ਇਹੀ मीनिंग ਤਾਂ ਉਦੋਂ ਵੀ ਹੁਣ ਵੀ ਇਹੀ ਹੈ ਵੀ ਜਦੋਂ ਆਪਣੇ ਘਰ ਦਾ ਕੋਈ ਮੈਂਬਰ ਜਾਂਦਾ ਨਹੀਂ ਮੰਝਾ ਪਰ ਬੈਠੇ ਜਾਂਦਾ ਹੁਣ ਮੈਂ ਬੈਠੇ ਜਾਂਦਾ ਜਿਵੇਂ ਸਾਡੇ ਪੇਰੈਂਟਸ ਨੇ ਕਿਹਾ ਨਾ ਵੀ ਉਦੋਂ ਲੋਕ ਰੋਂਦੇ ਹੀ ਆਉਂਦੇ ਹੁੰਦੇ ਸੀ ਮੈਂ ਬਹੁਤ ਛੋਟੀ ਸੀ ਮੇਰੇ ਫਾਦਰ ਮੈਨੂੰ ਮੁੱਢੇ ਤੇ ਚੱਕ ਕੇ ਲਿਆਉਂਦੇ ਹੁੰਦੇ ਸੀ ਇਹ ਉਹਨਾਂ ਨੇ ਘਰ ਤੋਂ ਹੀ ਬਾ ਗੁਰੂ ਸਾਹਿਬ ਜੀ ਇਹ ਗੱਲਾਂ ਕਰਨੀਆਂ ਜਾਂ ਉਹਨਾਂ ਨੇ ਰੋਣਾ ਰੋਣ ਲੱਗ ਜਾਂਦੇ ਸੀ ਆਉਂਦਿਆਂ ਦੇ ਵੀ ਉਦੋਂ ਹੁੰਦੇ ਬਹੁਤ ਘੱਟ ਸੀਵੇਂ ਹੁੰਦੀ ਸੀ ਨਾ ਉਹਨਾਂ ਦੇ ਮੋਢੇ ਤੇ ਬਹੁਤ ਘੱਟ ਲੋਕ ਹੁੰਦੇ ਸੀ ਉਦੋਂ ਪਰ ਮੈਨੂੰ ਪਤਾ ਨਹੀਂ ਕਿਉਂ ਲੈ ਕੇ ਆਉਂਦੇ ਸੀਗੇ ਸਭਾ ਕਹਿੰਦੇ ਸੀ ਕੱਲਾ ਕੱਲਾ ਸਭਾ ਕਹਿੰਦੀ ਸੀ ਉਹਨੂੰ ਸਭ ਇਹ ਲਈ ਜੋੜ ਮਿਲ ਜਾ ਜੋੜ ਮੇਲਾ ਨਹੀਂ ਕਹਿੰਦੇ ਤਾਂ ਹੁਣ ਲੱਗੇ ਨਾ ਕਹਿਣ ਕੱਲਾ ਸਭਾ ਕਹਿੰਦੇ ਸੀ ਸਭਾ ਮਤਲਬ ਮਿਲ ਕੇ ਬੈਠਣਾ ਉਹ ਉਹ ਟਾਈਮਾਂ ਦੇ ਵਿੱਚ ਇਹ ਸੀਗਾ ਇਹਦਾ ਅਸੀਂ ਅਰਥ ਬਈ ਆਲੇ-ਦੋਲੇ ਤੇ ਜਿਹੜੇ ਲੋਕ ਆਉਂਦੇ ਸੀਗੇ ਇੱਥੇ ਬੈਹਂਦੇ ਸੀ ਤੇ ਰੋਂਦੇ ਸੀ ਉਹਨਾਂ ਦੇ ਗੱਲਾਂ ਕਰਦੇ ਸੀ। ਉਹ ਤੋਂ ਜਿਹੜਾ ਮਾਹੌਲ ਸੀਗਾ ਉਹ ਬਹੁਤ ਧਾਰਮਿਕ ਸੀਗਾ। ਇੱਥੇ ਇੱਕ ਧਾਰਮਿਕ ਸਬਜੈਕਟ ਵੀ ਪੜਾਇਆ ਜਾਂਦਾ ਸੀ। ਤੇ ਬੱਚਿਆਂ ਨੂੰ ਸਵੇਰੇ ਅਰਦਾਸ ਤੇ ਮੂਲ ਮੰਤਰ ਦਾ ਪਾਠ ਸਵੇਰੇ ਅਰਦਾਸ ਵੇਲੇ ਹੁੰਦਾ ਸੀ। ਹੁਣ ਨਾ ਹੀ ਤਾਂ ਬੱਚੇ ਚਾਹੁੰਦੇ ਨੇ ਇਹ ਚੀਜ਼। ਬੱਚੇ ਵੀ ਨਹੀਂ ਚਾਹੁੰਦੇ ਬਾਕੀ ਹੁਣ ਹਾਂ ਟੈਲੀਵਿਜ਼ਨ ਹੋਣ ਕਰਕੇ ਬੱਚੇ ਹੋਰ ਪਾਸੇ ਜ਼ਿਆਦਾ ਮੋਬਾਈਲ ਨੇ ਚੱਕਦੇ ਫਟੇ ਮੋਬਾਈਲ ਬੱਚੇ ਉਧਰ ਜ਼ਿਆਦਾ ਧਿਆਨ ਹੈ ਸਿੱਖੀ ਵੱਲ ਹੁਣ ਘਟਾ ਹੈ ਹੁਣ ਜਿਹੜੇ ਐਜੂਕੇਟਿਡ ਪੇਰੈਂਟਸ ਨੇ ਉਹ ਨਹੀਂ ਸਿੱਖੀ ਵੱਲ ਬਹੁਤੇ ਹੈਗੇ ਉਹ ਥੋੜੇ ਜਿਹਾ ਮਾਡਰਨ ਟਾਈਪ ਆ ਉਹਨਾਂ ਦਾ ਜਿਹੜੇ ਬਜ਼ੁਰਗਾਂ ਕੋਲ ਬੱਚੇ ਰਹਿੰਦੇ ਨੇ ਉਹ ਸ਼ਾਇਦ ਬੱਚੇ ਜੁੜ ਜਾਣ ਥੋੜੇ ਬਹੁਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਜ਼ੁਰਗ ਬੱਚਿਆਂ ਨੂੰ ਕੁਝ ਦੱਸਦੇ ਨੇ ਨਾ ਉਹ ਸ਼ਾਇਦ ਬੱਚੇ ਮਾਰੇ ਮੋਟੇ ਜੁੜ ਜਾਣ ਨਹੀਂ ਅੱਜ ਕੱਲ ਤਾਂ ਮਾਹੌਲ ਇਹਨਾਂ ਹੈ ਨਹੀਂ ਵਧੀਆ ਤੇ ਦੇਖਦੇ ਆਂ ਦੇਖਦੇ ਕੀ ਕੁਝ ਬਦਲਿਆ ਵੈਸੇ ਕੀ ਕੁ ਦੱਸੋ ਤੁਸੀਂ ਹੁਣ ਸਾਨੂੰ ਨਹੀਂ ਨਾ ਪਤਾ ਮੈਂ ਤਾਂਹੀਂ ਤੁਹਾਡੇ ਤੋਂ ਪੁੱਛ ਰਿਹਾ ਤੁਸੀਂ ਦੱਸੋ ਸਾਰਿਆਂ ਜਿਹੜੇ ਸੁਣ ਰਹੇ ਨੇ ਉਹਨਾਂ ਨੂੰ ਵੀ ਕਿ ਕੀ ਕੀ ਬਦਲ ਗਿਆ ਤੁਹਾਡੇ ਦੇ ਇਹ ਦੇਖਦੇ ਆਂ ਦੇਖਦੇ ਤੇ ਇਹ ਵੀ ਪਹਿਲਾਂ ਤਾਂ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਉੱਥੇ ਖੂਹੀ ਹੁੰਦੀ ਸੀ ਉੱਥੇ ਇੱਕ ਮਤਲਬ ਝੁੱਗੀ ਜੀ ਹੁੰਦੀ ਸੀ ਉੱਥੇ ਨਹੰਗ ਸਿੰਘ ਸ਼ੈਦ ਰਹਿੰਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਟਾਂ ਜੀਆਂ ਲਾਉਣੀ ਸ਼ੁਰੂ ਕਰਤੀਆਂ ਉੱਤੇ ਬਾਅਦ ਸਾਰੀ ਢੇੜ-ਢੜਾਈ ਕਰਤੀ ਇਹ ਸਾਰਾ ਗੁਰਦੁਆਰਾ ਸਾਹਿਬ ਵੀ ਸਾਰਾ ਇੱਟਾਂ ਸਾਫ਼ ਕਰਤੀਆਂ ਉਹਦੀ ਥਾਂ ਤੇ ਇਹ ਮਾਰਬਲ ਲਾਤਾ ਹਾਂ ਇਹ ਠੀਕ ਲੱਗਦਾ ਤੁਹਾਨੂੰ ਜਾਂ ਉਹ ਠੀਕ ਸੀਗਾ ਉਹ ਜ਼ਿਆਦਾ ਠੀਕ ਸੀ ਆਸੀਂ ਸਾਡਾ ਬਿਲਕੁਲ ਅਸੀਂ ਉਵੇਂ ਹੀ ਕਨੈਕਟ ਕਰਦੇ ਸੀ ਅੱਛਾ ਉਦੋਂ ਮੌਕੇ ਤੇ ਕੀ ਹੋਇਆ ਹੋਊਗਾ ਉਸ ਟਾਈਮ ਕੀ ਹੋਇਆ ਹੋਊਗਾ ਉਦੋਂ ਬਿਲਡਿੰਗ ਕਹੀ ਜੀ ਹਾਂਜੀ ਹਾਂਜੀ ਉਦੋਂ ਬਿਲਡਿੰਗ ਛੋਟੀ ਸੀਗੀ ਤੇ ਏਹਠਾਂ ਵੀ ਸਾਰਾ ਆਹੀ ਸੀਗਾ ਇੱਟਾਂ ਦਾ ਹੀ ਸੀ ਕੰਧਾਂ ਮੀਟਾਂ ਦੀ ਉਹ ਬੜੀ ਵਧੀਆ ਲੱਗਦੀਆਂ ਸੀ ਉਹ ਸਰੰਦੀਟ ਆਲੇ-ਦਾਲੇ ਜਿਹੜੀ ਦਵਾਰ ਉਹ ਵੀ ਸਰੰਦੀਟ ਦੀ ਛੋਟੀ ਦਵਾਰ ਹੁਣ ਤਾਂ ਦਵਾਰਾਂ ਵੱਡੀਆਂ ਨੇ ਹੁਣ ਤਾਂ ਲੋਹੇ ਦੇ ਵੀ ਲਾਤੇ ਆ ਕਰਤਾ ਉਹ ਕਰਤਾ ਇਸ ਗੱਲ ਦਾ ਵੀ ਅਸਰ ਹੋਇਆ ਜਦੋਂ ਤੁਸੀਂ ਆਏ ਸੀ ਅੰਕਲ ਦੇਖੋ ਸ਼ਰਾਬ ਪੀਂਦੇ ਰਹੋ ਉਦੋਂ ਤੋਂ ਲੈ ਕੇ 97 ਤੱਕ ਤੁਸੀਂ ਪਾਠ ਕਰਦੇ ਰਹੇ ਤੁਸੀਂ ਇਸ ਤਰ੍ਹਾਂ ਸ਼ਰਦਾ ਜੈਨੀ ਚ ਤਾਂ ਅੰਕਲ ਤੇ ਫਿਰ ਅਸਰ ਹੋਇਆ ਉਸ ਗੱਲ ਦਾ ਹਾਂਜੀ ਇਹ ਹੈ ਵੀ ਇਹਨਾਂ ਨੇ ਕਦੇ ਮੈਨੂੰ ਰੋਕਿਆ ਨਹੀਂ ਵੀ ਪਾਠ ਨਹੀਂ ਕਰਨਾ ਨਕੀਆਂ ਜਿੰਦਾ ਵੱਡੇ ਸਾਕੇ ਉਹ ਵੱਡੇ ਸਾਕੇ ਸਿਰਫ ਇਤਿਹਾਸ ਦੇ ਪੰਨਿਆਂ ਤੇ ਨਹੀਂ ਉਕਰੇ ਗਏ ਉਹ ਲੋਕਾਂ ਦੇ ਦਿਲਾਂ ਚ ਉਕਰੇ ਗਏ ਇਸੇ ਕਰਕੇ ਸਦੀਆਂ ਬਾਅਦ ਫਤਿਹਗੜ ਸਾਹਿਬ ਦੀ ਧਰਤੀ ਤੇ ਅੱਜ ਵੀ ਲੋਕ ਹੀਠਾਂ ਸੌਂਦੇ ਨੇ ਧਰਤੀ ਤੇ ਸੌਂਦੇ ਨੇ ਜਦੋਂ ਉਹ ਦਿਨ ਆਉਂਦੇ ਨੇ ਸਹਿਬਜ਼ਾਦਿਆਂ ਨੂੰ ਯਾਦ ਕਰਨ ਲਈ ਖਾਸ ਤੌਰ ਦੇ ਉੱਤੇ ਉਸ ਨੂੰ ਮਹਿਸੂਸ ਕਰਨ ਦੇ ਲਈ ਕਿ ਵਾਕਈ ਉਹ ਦਿਨ ਕਹੇ ਜੇ ਸੀ ਉਹ ਥਾਵਾਂ ਕਈਆਂ ਜੀਆਂ ਸੀ ਠੰਡ ਤਾਂ ਤੁਸੀਂ ਦੇਖਦੇ ਹੋ ਕਿੰਨੀ ਜ਼ਿਆਦਾ ਠੰਡ ਹੈ ਇਸੇ ਤਰ੍ਹਾਂ ਦੇ ਅਸੀਂ ਇੱਕ ਘਰ ਚ ਆਇਆ ਫਤਿਹਗੜ੍ਹ ਸਾਹਿਬ ਚੀਆਂ ਤੇ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੇ ਉਹਨਾਂ ਗਲੀਆਂ ਦੇ ਵਿੱਚਾਂ ਅਸੀਂ ਜਿੱਥੇ ਲੋਕ ਅੱਜ ਵੀ ਉਸ ਗੱਲ ਨਾਲ ਸਦੀਆਂ ਬਾਅਦ ਕਨੈਕਟ ਕਰਦੇ ਨੇ ਤੇ ਕਿੱਡੀ ਡੂੰਗੀ ਗੱਲ ਹੁੰਦੀ ਐ ਧਰਮ ਦੀਆਂ ਜੜਾਂ ਕਿਵੇਂ ਡੂੰਘੀਆਂ ਹੁੰਦੀਆਂ ਨੇ ਉਹ ਵੀ ਇਸ ਗੱਲ ਦਾ ਸਾਸ ਕਰਾਉਂਦੇ ਨੇ ਅਸੀਂ ਘਰਾਂ ਚ ਜਿੱਥੇ ਮੈਡਮ ਬਲਜਿੰਦਰ ਕੌਰ ਜਿਹੜੇ ਬਹੁਤ ਹੀ ਵਧੀਆ ਐਜੂਕੇਸ਼ਨ ਵੀ ਦਿੰਦੇ ਰਹੇ ਬੱਚਿਆਂ ਨੂੰ ਬਹੁਤ ਇਮਾਨਦਾਰੀ ਨਾਲ ساری ਉਮਰ ਕੰਮ ਕੀਤਾ جس گھر وچ میں کھڑا جدو اس گھر وچ ਵਿਆਹ ਕੇ ਆਏ ਤਾਂ اس گھر وچ سارے ہی ہیਠਾ ਸੌਣ ਲੱਗੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਘਰ ਚ ਤੁਹਾਨੂੰ ਦਿਖਾਉਨੇ ਆ ਪਹਿਲਾਂ ਤਾਂ ਜਾ ਕੇ ਅੰਦਰ ਕਿ ਕਿਸ ਤਰੀਕੇ ਦੇ ਨਾਲ ਅਸੀਂ ਬਾਹਰੋਂ ਆਏ ਆ ਪਰ ਰਾਤ ਦਾ ਵੇਲਾ ਹੈਗਾ ਅਸੀਂ ਤੁਹਾਨੂੰ ਦਿਖਾਉਨੇ ਆਂਗੇ ਕਿ ਕਿਵੇਂ ਜਿਹੜੇ ਬਜਿੰਦਰ कौर ਜੀ ਅੱਜ ਵੀ ਹੇਠਾ ਹੀ ਸੌਂਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਹਿਸੂਸ ਕਰਦੇ ਨੇ ਉਹ ਔਰ ਇਹ ਸਿੱਖਿਆ ਮਾ ਉਹਨਾਂ ਨੂੰ ਉਹਨਾਂ ਦੀਆਂ ਪੀੜ੍ਹੀਆਂ ਤੋਂ ਕਿਵੇਂ ਮਿਲੀਆਂ ਤੇ ਅੱਜ ਵੀ ਉਹ ਗੱਲਾਂ ਦੇ ਨਾਲ ਉਹ ਕਿਵੇਂ ਜੁੜੇ ਹੋਏ ਨੇ ਔਰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦੱਸ ਰਹੇ ਨੇ ਅ ਤਮਾਤਾ ਜੀ ਤੁਸੀਂ ਦੇਖ ਰਹੇ ਹੋਗੇ ਹੇਠਾ ਇੱਥੇ ਥੱਲੇ ਸੁੱਤੇ ਪਏ ਨੇ ਤਾਂ ਅਸੀਂ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਇਹ ਇਹ ਪ੍ਰੈਕਟਿਸ ਕਰ ਰਹੇ ਨੇ ਤੇ ਕਦੋਂ ਤੋਂ ਉਹ ਇਸ ਗੱਲ ਦੇ ਨਾਲ ਜੁੜੇ ਹੋਏ ਨੇ ਤਾਂ ਬੇਬੇ ਜੀ ਸਸੀ ਕਾਲ ਜੀ ਸਵਾਗਤ ਹੈ ਤੁਹਾਡਾ ਬਹੁਤ ਪੰਜਾਬ ਬੈਗੁਰ ਜੀ ਕੰਨਚਾ ਬੈਗੁਰ ਜੀ ਕੀ ਫਤਹਿ ਜੀ ਤਾਂ ਮੈਂ ਸਭ ਤੋਂ ਪਹਿਲਾਂ ਅੰਕਲ ਹੋਰੀ ਦੱਸ ਰਹੇ ਸੀਗੇ ਕਿ ਜਦੋਂ ਤੁਸੀਂ ਵਿਆਹ ਕੇ ਆਏ ਇਸ ਘਰ ਚ ਪਹਿਲਾਂ ਨਹੀਂ ਸੀਗਾ ਮਤਲਬ ਉਸ ਤਰ੍ਹਾਂ ਦਾ ਰਵਾਇਤ ਨਹੀਂ ਸੀਗੀ ਹਾਂਜੀ ਤਾਂ ਉਦੋਂ ਤਾਂ ਤੁਸੀਂ ਸ਼ੁਰੂ ਤੋਂ ਦੱਸੋ ਕਿ ਤੁਹਾਡੇ ਘਰ ਚ ਕੀ ਹੁੰਦਾ ਸੀ ਪਹਿਲਾਂ ਤੁਹਾਡਾ ਕਿਹੜਾ ਪਿੰਡ ਸੀਗਾ ਠੀਕ ਹੈ ਜੀ ਮੇਰਾ ਪਿੰਡ ਹੈਗਾ ਸਾਨੀਪੁਰ ਤੇ ਉੱਥੇ ਦਾ ਜਿਹੜਾ ਸਾਡਾ ਪਰਿਵਾਰ ਹੈ ਉਹ ਸਾਰੇ ਗੁਰਸਿੱਖੀ ਨਾਲ ਜੁੜਿਆ ਹੋਇਆ ਹੈ ਮੇਰੇ ਬਾਪੂ ਜੀ ਦੇ ਅੱਗੇ ਵੀ ਬਾਪੂ ਜੀ ਦਾਦਾ ਜੀ ਮਤਲਬ ਉਦੋਂ ਤੋਂ ਹੀ ਜਦੋਂ ਮੇਰੀ ਛੋਟੀ ਜੀ ਉਮਰ ਸੀਗੀ ਉਦੋਂ ਤੋਂ ਹੀ ਮੈਂ ਇਹ ਦੇਖਦੀ ਆਂ ਵੀ ਅਸੀਂ ਪੋਹ ਦੇ ਮਹੀਨੇ ਵਿੱਚ ਸਾਰਾ ਹੀ ਪਰਿਵਾਰ ਨੀਚੇ ਪੈਂਦਾ ਸੀ ਅਸੀਂ ਵੀ ਖੁਦ ਤਿੰਨ ਦਿਨ ਅਸੀਂ ਨੰਗੇ ਪੈਰੀ ਆਉਂਦੇ ਰਹੇ ਪਰ ਸਾਰਾ ਹੀ ਪਰਿਵਾਰ ਗੁਰਦੁਆਰਾ ਸਾਹਿਬ ਵੀ ਉੱਥੋਂ ਸਿੱਖੀ ਫਿਰ ਇੱਥੇ ਸ਼ੁਰੂ ਹੋ ਗਈ ਇੱਥੇ ਵੀ ਜਦੋਂ ਮੈਂ ਆਈ ਆਂ 82 ਦੇ ਵਿੱਚ ਮਈ 82 ਮਈ 82 ਤੇ ਆ ਕੇ ਫਿਰ ਇੱਥੇ ਮੈਂ ਇੱਥੇ ਵੀ ਨੀਚੇ ਪੈਣਾ ਸ਼ੁਰੂ ਕਰ ਦਿੱਤਾ ਇੱਥੇ ਕੋਈ ਪਹਿਲਾਂ نیچے ਨਹੀਂ ਸੀ ਪੈਂਦਾ ਤੇ ਨਿਤਨੇਮ ਕਰਦੀ ਸੀ ਹਰ ਰੋਜ਼ ਸਵੇਰੇ ਨਿਤਨੇਮ ਸ਼ਾਮ ਨੂੰ ਰਹਿਰਾਸ ਸਾਵ ਓਦੋਂ ਤੋਂ ਫੇਰ ਇੱਥੇ ਸ਼ੁਰੂ ਹੋ ਗਿਆ ਨੀਚੇ ਪੈਣਾ ਓਦੋਂ ਤੋਂ ਹੀ ਮੈਂ ਨੀਚੇ ਹੀ ਪੈਣੀ ਹੁਣ ਤੱਕ ਬਾਕੀ ਉੱਥੋਂ ਬਾਰੇ ਦੱਸੋ ਤੁਹਾਡੇ ਜਿਵੇਂ ਆਪਾਂ ਕਹਿੰਦੇ ਨਾ ਵੀ ਪੁੱਤੇ-ਪੋਤੀਆਂ ਨੂੰ ਅੱਜ ਤੁਸੀਂ ਦੱਸਦੇ ਹੋ ਹੋਂਗੇ ਦੋ ਤੇ ਦੋਤੀਆਂ ਨੂੰ ਤੁਹਾਨੂੰ ਤੁਹਾਡੇ ਦਾਦੇ ਤੁਹਾਡੇ ਉਪਰਦਾਦੇ ਤੁਹਾਡੇ ਪਿਤਾ ਜੀ ਉਹ ਦੱਸੋ ਥੋੜਾ ਜਿਹਾ ਉਹ ਵੀ ਤੁਸੀਂ ਦੇਖਿਆ ਹੋ ਸਾਰਿਆਂ ਨੂੰ ਦਾਦਾ ਜੀ ਦਾਦੀ ਜੀ ਜਦੋਂ ਉੱਥੋਂ ਜੀ ਜੀ ਹਾਂਜੀ ਸਾਡੇ ਬਾਪੂ ਜੀ ਬਹੁਤ ਧਾਰਮਿਕ ਸੀਗੇ ਵੀ ਦਾਨੀ ਵੀ ਬਹੁਤ ਸੀ ਬਾਕੀ ਗੁਰੂ ਘਰ ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਜਦੋਂ ਬਣਿਆ ਸੀ ਉਹ ਪਹਿਲੇ ਪਹਿਲੀ ਵਾਰੀ ਉਹ ਉਹਨਾਂ ਨੇ ਹਾਜ਼ਾ ਨਾਰਾ ਮਾਰਿਆ ਸੀ ਇੱਥੇ ਮੈਂ ਗੁਰਦੁਆਰਾ ਬਣਾਉਣਾ ਅੱਜ ਵੀ ਸਾਨੀ ਪਰ ਜਿਹੜਾ ਗੁਰਦੁਆਰਾ ਬਣਿਆ ਉਹਨਾਂ ਦੀ ਨਹੀਂ ਉਹਨਾਂ ਨੇ ਰੱਖੀ ਸੀ ਹਾਂ ਅਕ੍ਰਿਡੋ ਇੱਥੇ ਆਏ ਤੁਸੀਂ ਇਸ ਪਰਿਵਾਰ ਚ ਉਹ ਰਵਾਇਤ ਨਹੀਂ ਸੀਗੀ ਜਾਂ ਉਹ ਟ੍ਰੈਡੀਸ਼ਨ ਨਹੀਂ ਸੀ ਪਰ ਉਦੋਂ ਬਹੁਤ ਸਾਰੇ ਲੋਕ ਸੀ ਜਿਹੜੇ ਥੱਲੇ ਸੌਂਦੇ ਸੀ ਹੁਣ ਤਾਂ ਮੈਂ ਪਤਾ ਕਰ ਰਿਹਾ ਪਰਿਵਾਰ ਲੱਭ ਰਿਆਂਗਾ ਮੈਂ ਪਿਛਲੇ ਦਿਨਾਂ ਦਾ ਲੱਭ ਰਿਆ ਮੈਨੂੰ ਥੋੜੇ ਪਰਿਵਾਰ ਮਿਲੇ ਨੇ ਪਹਿਲਾਂ ਕਹਿੰਦੇ ਸਾਰੇ ਹੀ ਸੌਂਦੇ ਹੁੰਦੇ ਸੀ ਹਾਂਜੀ ਪਹਿਲਾਂ ਸਾਰੇ ਹੀ ਸੌਂਦੇ ਹੁੰਦੇ ਸੀਗੇ ਸਾਡੇ ਪਿੰਡਾਂ ਚ ਕਾਫੀ ਸੌਂਦੇ ਸੀ ਲੋਕ ਤੇ ਜਦੋਂ ਮੈਂ ਇੱਥੇ ਸਭ ਤੋਂ ਪਹਿਲਾਂ ਮੈਂ ਇੱਕ ਛੋਟਾ ਜਿਹਾ ਇੱਥੇ ਚਵਾਰਾ ਬਣਾਇਆ ਸਿਰਫ ਪਾਠ ਕਰਨ ਵਾਸਤੇ ਵੀ ਚਲੋ ਅਲੱਗ ਚੀਜ਼ ਹੋ ਜੂਗੀ ਅਲੱਗ ਬੈਠ ਕੇ ਪਾਠ ਕੀਤਾ ਜਾ ਸਕਦਾ ਹੈ ਉੱਚਵਾਰਾ ਹੁਣ ਵੀ ਬਣਿਆ ਹੈ ਉੱਪਰ ਤੇ ਕਾਫੀ ਦਿਨ ਉੱਥੇ ਮੈਂ ਨਿੱਤ ਨਿਯਮ ਕਰਦੀ ਰਹੀ ਆ ਸਾਡੇ ਘਰ ਦੀ ਵੀ ਸਾਰੇ ਫੇਰ ਨਿੱਤ ਨਿਯਮ ਲਾਗੇ ਸੀ ਕਰਨ ਬਾਕੀ ਇਹ ਆ ਵੀ ਕਾਫੀ ਸਾਲ ਬੱਚੇ ਤੇ ਸਾਡੇ ਘਰ ਦੇ ਮਤਲਬ ਸਰਦਾਰ ਜੀ ਅਸੀਂ ਸਾਰੇ ਨੀਚੇ ਹੀ ਪੈਂਦੀ ਸੀ ਫੇਰ ਇਹਨਾਂ ਨੇ ਅੰਮ੍ਰਿਤ ਛਕਿਆ 97 ਚ 97 ਚਾਂਜੀ ਇਹ ਇਹਨਾਂ ਨੇ ਪਰਸਾ ਫੇਰ ਅੰਮ੍ਰਿਤ ਛਕਿਆ ਇਹਨੇ ਉਦੋਂ ਤੇ ਇਹਨਾਂ ਨੇ ਕੋਈ ਕਰਾਇਤ ਨਹੀਂ ਕੀਤੀ ਉਦੋਂ ਤੋਂ ਇਹ ਪਤੇਗੜ ਸਾਹਿਬ ਜਾਂਦੇ ਸੀ ਸ਼ਾਮ ਨੂੰ ਚੌਂਕੀ ਲੱਗਦੀ ਜਿੱਥੇ ਸੁਖਾਸਨ ਟਾਈਮ ਜਾਂਦੇ ਰੋਜ਼ ਜਾਂਦੇ ਰੋਜ਼ ਜਾਂਦੇ ਹਾਂ ਜੀ ਇਹ ਤਾਂ ਰੋਜ਼ ਜਾਂਦੇ ਮੈਂ ਕਿਤੇ ਨਾਗਾ ਪਾ ਲੈਣੀਆਂ ਬਾਕੀ ਜਿੱਥੇ ਸੁਖਾਸਨ ਦਾ ਟਾਈਮ ਅਸਥਾਨ ਹੈ ਉੱਥੇ ਪਹਿਲਾਂ ਇਹ ਇਸ ਪਰਿਵਾਰ ਦਾ ਰਹਿ ਸ਼িকার ਹੁੰਦਾ ਸੀ ਹਾਂਜੀ ਉੱਥੇ ਤੁਹਾਡਾ ਰਹਿਸ਼ੀਕਰ ਜਿੱਥੇ ਸੁਖਾਸਨ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਨ ਹੁੰਦੇ ਆ ਉਹ ਤੁਹਾਡਾ ਘਰ ਹੁੰਦਾ ਸੀਗਾ ਇਹਨਾਂ ਦਾ ਘਰ ਸੀ ਯਾਨੀ ਤੁਹਾਡੇ ਹੀ ਪਰਿਵਾਰ ਦਾ ਤੁਹਾਡੇ ਹਾਂਜੀ ਵੀ ਉੱਥੇ ਫਿਰ ਉਹਨਾਂ ਨੂੰ ਇਹਨਾਂ ਨੂੰ ਉੱਥੋਂ ਉਠਾ ਕੇ ਇੱਥੇ ਸਰਹੰਦ ਸ਼ਹਿਰ ਭੇਜਦਾ ਉਹ ਫਿਰ ਗੁਰਦਾਰਾ ਸਾਹਿਬ ਦੀ ਜ਼ਮੀਨ ਚ ਰਲਾ ਲਿਆ ਹਾਂਜੀ ਠੀਕ ਇਸ ਗੱਲ ਦਾ ਵੀ ਅਸਰ ਹੋਇਆ ਜਦੋਂ ਤੁਸੀਂ ਆਏ ਸੀ ਅੰਕਲ ਦੇਖੋ ਸ਼ਰਾਬ ਪੀਂਦੇ ਰਹੋ ਉਦੋਂ ਤੋਂ ਲੈ ਕੇ 97 ਤੱਕ ਤੁਸੀਂ ਬਾਠ ਕਰਦੇ ਰਹੇ ਤੁਸੀਂ ਇਸ ਤਰ੍ਹਾਂ ਸ਼ਰਦਾ ਚ ਇਨੀ ਚ ਤਾਂ ਅੰਕਲ ਤੇ ਫਿਰ ਅਸਰ ਹੋਇਆ ਉਸ ਗੱਲ ਦਾ ਹਾਂਜੀ ਇਹ ਹੈ ਵੀ ਇਹਨਾਂ ਨੇ ਕਦੇ ਮੈਨੂੰ ਰੋਕਿਆ ਨਹੀਂ ਵਿਪਾਸ਼ ਨਹੀਂ ਕਰਨਾ ਬਾਕੀ ਇਹਨਾਂ ਨੂੰ ਮੈਂ ਕਦੇ ਨਹੀਂ ਰੋਕਿਆ ਵੀ ਤੁਸੀਂ ਸ਼ਰਾਬ ਨਹੀਂ ਪੀਣੀ ਮੈਂ ਇਹ ਕਹਿੰਦੀ ਹੁੰਦੀ ਸੀ ਵੀ ਤੁਸੀਂ ਇੱਕ ਵਾਰੀ ਨਾ ਸਕੂਲ ਵਿੱਚ ਨਾ ਦਾਖਲ ਕਰਾ ਲਓ ਸਿਰਫ ਨੂੰ ਨੌਏ ਦਾਖਲ ਕਰਾਉਣਾ ਹੈ ਵੀ ਫਿਰ ਜੇ ਜਾਇਓ ਚਾਹੇ ਨਾ ਜਾਇਓ ਚਾਹੇ ਅਮਰਤ ਰੱਖਿਓ ਚਾਹੇ ਨਾ ਰੱਖਿਓ ਪਰ ਸਕੂਲ 'ਚ ਨੌਂ ਦਰਜ ਹੋਣਾ ਚਾਹੀਦਾ ਇਹਨਾਂ ਨੇ ਫਿਰ ਦੇਖ ਲਿਆ ਪੂਰਾ ਹੀ ਪਗਾ ਲਿਆ ਹੁਣ ਤੱਕ ਠੀਕ ਸਕੂਲ ਚ ਨਾਮ ਦਰਜ ਕਰਾਉਣ ਦਾ ਮਤਲਬ ਕਿ ਤੁਸੀਂ ਜਾ ਕੇ ਅਮਰ ਛਕੋ ਜਾਂ ਗੁਰਦਾਰ ਹਾਂਜੀ ਹਾਂਜੀ ਵੀ ਸਿੱਖੀ ਦੇ ਸਕੂਲ ਦੇ ਵਿੱਚ ਅ ਅਮਰਤ ਪਾਨ ਕਰ ਲਓ ਚਾਹੇ ਤੁਸੀਂ ਅਮਰਤ ਪਾਨ ਕੀਤਾ ਹੋਇਆ 2 ਦਿਨ ਰੱਖੋ ਚਾਹੇ 1 ਦਿਨ ਰੱਖੋ ਇੱਕ ਵਾਰੀ ਨਾਮ ਦਰਜ ਹੋ ਜਾਊਗਾ ਆਪਣਾ ਰਜਿਸਟਰ ਚ ਫਿਰ ਚਾਹੇ ਤੁਸੀਂ ਨਾਕ ਕਾਰ ਪਾਇਓ ਪਰ ਇਨਾਨਿਕ ਕਾਰ ਖੋਲੇ ਨਹੀਂ ਜਾਂਦੇ ਪਾਲੇ ਹਾਂ ਪੱਕੇ ਰਹੇ ਨੇ ਸਕੂਲ ਚ ਵੀ ਪੜਾਉਂਦੇ ਰਹੇ ਅ ਲਾਸਟ ਚ ਰਿਟਾਇਰ ਤੁਸੀਂ ਪ੍ਰਿੰਸੀਪਲ ਹੋਏ ਹੋ ਐਸ ਏ ਐਜ਼ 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 ਅ ਟੀਚਰ ਹੋਏ ਹੋਗੇ ਤਾਂ ਉਹ ਵੀ ਥੋੜਾ ਜਿਹਾ ਦੱਸੋ ਕਿਵੇਂ ਯਾਤਰਾ ਰਹੀ ਉਹ ਔਰ ਉਹ ਵੀ ਸਹਿਬਜ਼ਾਦਿਆਂ ਦੇ ਨਾਂ ਤੇ ਸਕੂਲ ਹਾਂਜੀ ਇਹ ਸਕੂਲ ਹੈਗਾ ਬਾਬਾ ਜੂਰਾਬਰ ਸਿੰਘ ਬਾਬਾ ਫਤਿਹ ਸਿੰਘ ਤੇ ਮੈਂ ਇੱਥੇ ਟੂ ਡਿਸੰਬਰ 83 ਦੇ ਵਿੱਚ ਜੁਆਇਨ ਕੀਤਾ ਸੀ ਇੱਥੇ ਮੈਂ ਲਾਇਏ ਨੇ 26 ਐਂਡ ਹਾਫ ਇਅਰ ਇਥੇ ਤੁਹਾਨੂੰ ਵਿਆਹ ਹੋਇਆ ਤੁਹਾਡੇ ਟੀਚਰ ਬਣ ਕੇ ਹਾਂਜੀ ਹਾਂਜੀ ਤੇ ਫਿਰ ਮੈਂ ਰਿਟਾਇਰ ਹੋਈ ਹਾਂ ਅਨ 2008 ਵਿੱਚ ਹਾਂਜੀ ਇੱਥੇ ਮੇਰੇ ਸਬਜੈਕਟ ਸੀਗੇ ਇੰਗਲਿਸ਼ ਤੇ ਐਸਐਸ ਇੰਗਲਿਸ਼ ਤੱਕ ਇਹ ਵਾਰੀ ਮੈਂ 7th ਤੱਕ ਹਾਂਜੀ ਤੁਸੀਂ ਕਿੰਨਾ ਕੀ ਦੇਖਦੇ ਹੋਗੇ ਕਿ ਜਿਹੜੀ ਸਾਡੀ ਅਸਲ ਐਜੂਕੇਸ਼ਨ ਆ ਜਿਹਨੂੰ ਤੁਸੀਂ ਸਕੂਲ ਕਹਿ ਰਹੇ ਹੋ ਸਿੱਖੀ ਦਾ ਜਿਹੜਾ ਸਕੂਲ ਆਗਾ ਉਹ ਸਾਡੀ ਅਸਲ ਐਜੂਕੇਸ਼ਨ ਆ ਜਿਹੜੀ ਸਾਡੀ ਮਾਡਰਨ ਐਜੂਕੇਸ਼ਨ ਆਈ ਇਹਨੇ ਸਾਨੂੰ ਵਧੀਆ ਬਣਾਇਆ ਜਾਂ ਇਹਨੇ ਗੜਬੜ ਕਰਤੀ ਜਾਂ ਕੀ ਤੁਸੀਂ ਕਿਵੇਂ ਦੇਖਦੇ ਹੋਗੇ ਕਿ ਤੁਸੀਂ ਸਕੂਲ ਚ ਪੜਾਉਂਦੇ ਰਹੇ ਬੱਚਿਆਂ ਨੂੰ ਪਰ ਬੱਚੇ ਤਾਂ ਟੁੱਟ ਰਹੇ ਨੇ ਹੁਣ ਸਾਰੀਆਂ ਗੱਲਾਂ ਨਾਲ ਤੁਸੀਂ ਦੇਖਦੇ ਹੋ ਨਾ ਨਵੀਂ ਪੀੜੀ ਤਾਂ ਉਹ ਨਹੀਂ ਐ ਉਹਨੂੰ ਕਿਵੇਂ ਦੇਖਦੇ ਹੋ ਮਾਡਰਨ ਐਜੂਕੇਸ਼ਨ ਨੂੰ ਤੇ ਇੱਕ ਇਹ ਮਾਡਰਨ ਆ ਗਈ ਸਕੂਲਾਂ ਵਾਲੀ ਐਜੂਕੇਸ਼ਨ ਨੂੰ ਕਹਿੰਦੇ ਮਾਡਰਨ ਐਜੂਕੇਸ਼ਨ ਆ ਜੀ ਇੱਕ ਸਾਡੀ ਰਵਾਇਤੀ ਐਜੂਕੇਸ਼ਨ ਸੀਗੀ ਰਵਾਇਤੀ ਸਿਸਟਮ ਸੀ ਜਿੱਥੇ ਲੋਕ ਆਪਣੀਆਂ ਜੜਾਂ ਨਾਲ ਜੋੜਨ ਦੀ ਕੋਸ਼ਿਸ਼ ਹੁੰਦੀ ਸੀਗੀ ਧਰਮਸਾਲ ਦੇ ਜ਼ਰੀਏ ਗੁਰੂ ਸਾਹਿਬ ਦੇ ਟਾਈਮ ਹਾਂਜੀ ਉਦੋਂ ਜਿਹੜਾ ਮਾਹੌਲ ਸੀਗਾ ਉਹ ਬਹੁਤ ਧਾਰਮਿਕ ਸੀਗਾ ਇੱਥੇ ਇੱਕ ਧਾਰਮਿਕ ਸਬਜੈਕਟ ਵੀ ਪੜਾਇਆ ਜਾਂਦਾ ਸੀ ਤੇ ਬੱਚਿਆਂ ਨੂੰ ਸਵੇਰੇ ਅਰਦਾਸ ਤੇ ਮੂਲ ਮੰਤਰ ਦਾ ਪਾਠ ਸਵੇਰੇ ਅਰਦਾਸ ਵੇਲੇ ਹੁੰਦਾ ਸੀ ਹੁਣ ਨਾ ਹੀ ਤਾਂ ਬੱਚੇ ਚਾਹੁੰਦੇ ਨੇ ਇਹ ਚੀਜ਼ ਬੱਚੇ ਵੀ ਨਹੀਂ ਚਾਹੁੰਦੇ ਬਾਕੀ ਹੁਣ ਹਾਂ ਟੈਲੀਵਿਜ਼ਨ ਹੋਣ ਕਰਕੇ ਬੱਚੇ ਹੋਰ ਪਾਸੇ ਜ਼ਿਆਦਾ ਮੋਬਾਈਲ ਨੇ ਚੱਕਦੇ ਫਟੇ ਮੋਬਾਈਲ ਬੱਚੇ ਉਧਰ ਜ਼ਿਆਦਾ ਧਿਆਨ ਹੈ ਸਿੱਖੀ ਵੱਲ ਹੁਣ ਘਟਾ ਹੈ ਕੁਝ ਕੁ ਲੋਕਾਂ ਦਾ ਹੋਊਗਾ ਬਾਕੀ ਬਹੁਤ ਘੱਟ ਲੋਕ ਨੇ ਜਿਹੜੇ ਇੱਧਰ ਜੁੜੇ ਹੋਏ ਨੇ ਹੂੰ ਤੁਹਾਡਾ ਤੱਕ ਐਕਸਪੀਰੀਅੰਸ ਆ ਜੇ ਤੁਹਾਨੂੰ ਕੋਈ ਪਾਵਰ ਦੇ ਦੇ ਵੀ ਤੁਸੀਂ ਜੋੜ ਦੋਗੇ ਇਸ ਗੱਲ ਦੇ ਨਾਲ ਤੁਸੀਂ ਟੀਚਰ ਰਹੇ ਹੋਗੇ ਟੀਚਰ ਤਾਂ ਬਹੁਤ ਵੱਡੀ ਚੀਜ਼ ਹੁੰਦੀ ਹੈ ਤਾਂ ਤੁਸੀਂ ਕੀ ਫਾਰਮੂਲਾ ਬਣਾਉਂਗੇ ਕਿ ਆਪਾਂ ਬੱਚਿਆਂ ਨੂੰ ਜੋੜ ਸਕਦੇ ਆ ਬਿਲਕੁਲ ਬੱਚੇ ਜੋੜ ਸਕਦੇ ਨੇ ਸਾਰੀਆਂ ਗੱਲਾਂ ਨਾਲ ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਨੇ ਜਿਹੜਾ ਸਾਡਾ ਇਤਿਹਾਸ ਆ ਜਿਹੜੀ ਸਾਡੀ ਪੂਰੀ ਦੀ ਪੂਰੀ ਇੱਕ ਸੱਭਿਆਚਾਰ ਆਗਾ ਉਹਦੇ ਨਾਲ ਕਿਵੇਂ ਜੁੜ ਸਕਦੇ ਬੱਚੇ ਬੇਟੇ ਤਾਂ ਜੁੜਨਗੇ ਜੇ ਉਹਨਾਂ ਦੇ ਪੇਰੈਂਟਸ ਥੋੜਾ ਸਾਥ ਦੇਣਗੇ ਹੁਣ ਜਿਹੜੇ ਐਜੂਕੇਟਿਡ ਪੇਰੈਂਟਸ ਨੇ ਉਹ ਨਹੀਂ ਸਿੱਖੀ ਬਲ ਬਹੁਤੇ ਹੈਗੇ ਉਹ ਥੋੜੇ ਜਿਹਾ ਮਾਡਰਨ ਟਾਈਪ ਆ ਉਹਨਾਂ ਦਾ ਜਿਹੜੇ ਬਜ਼ੁਰਗਾਂ ਕੋਲ ਬੱਚੇ ਰਹਿੰਦੇ ਨੇ ਉਹ ਸ਼ਾਇਦ ਬੱਚੇ ਜੁੜ ਜਾਣ ਥੋੜੇ ਬਹੁਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਜ਼ੁਰਗ ਬੱਚਿਆਂ ਨੂੰ ਕੁਝ ਦੱਸਦੇ ਨੇ ਨਾ ਉਹ ਸ਼ਾਇਦ ਬੱਚੇ ਮਾੜੇ ਮੋਟੇ ਜੁੜ ਜਾਣ ਨਹੀਂ ਅੱਜ ਕੱਲ ਤਾਂ ਮਾਹੌਲ ਇਹਨਾਂ ਹੈ ਨਹੀਂ ਵਧੀਆ 26 ਸਾਲ ਪਹਿਲਾਂ ਆ ਕੇ ਤੁਸੀਂ ਇੱਥੇ ਸੌਣ ਲੱਗੇ ਥੱਲੇ ਹਾਂਜੀ ਉਸ ਤੋਂ ਪਹਿਲਾਂ ਤੁਸੀਂ ਆਪਦੇ ਘਰੇ ਸੌਂਦੇ ਸੀਗੇ ਉਦੋਂ ਕਿੰਨਾ ਉਦੋਂ ਲਗਭਗ ਸਾਰੇ ਲੋਕ ਸੌਂਦੇ ਸੀ ਥੱਲੇ ਨਹੀਂ ਜੀ ਸਾਰੇ ਤਾਂ ਨਹੀਂ ਜਿਨ੍ਹਾਂ ਨੂੰ ਥੋੜਾ ਜਿਹਾ ਗੁਰਦੁਆਰਾ ਸਾਹਿਬ ਬਾਰੇ ਪਤਾ ਸੀ ਜਿਨ੍ਹਾਂ ਨੂੰ ਪਾਠ ਬਾਰੇ ਜਾਂ ਸਿੱਖੀ ਬਾਰੇ ਪਤਾ ਸੀ ਉਹ ਆਉਂਦੇ ਸੀ ਆਮ ਨਹੀਂ ਹਾਂਜੀ ਇੱਥੇ ਵੀ ਇੱਥੇ ਵੀ ਕੋਈ ਘਰਾਂ ਚ ਨਹੀਂ ਸੀ ਸੰਦਾ ਇੱਥੇ ਤੁਹਾਨੂੰ ਇੱਕ ਤੁਹਾਡੇ ਯਾਦ ਹੋਊਗਾ ਵੀ ਹੋ ਸਕਦਾ ਤੁਹਾਨੂੰ ਪਤਾ ਨੁਹੀਂ ਹੁਣ ਬਹੁਤ ਸਾਰੇ ਇਹੇ ਜੀ ਹੋਣਗੇ ਮੈਂ ਸਟੋਰੀਆਂ ਲੱਭ ਰਿਹਾ ਵੀ ਕੌਣ ਸੌਂਦਾ ਬਹੁਤ ਸਾਰੇ ਇਹੇ ਜੀ ਵੀ ਹੋਣਗੇ ਜਿਹੜੇ ਦੱਸਦੇ ਨਹੀਂ ਹੁਣ ਜਿਨ੍ਹਾਂ ਦਾ ਪਤਾ ਹੀ ਨਹੀਂ ਹੋਣਾ ਉਹ ਵੀ ਸੌਂਦੇ ਹੋਣਗੇ ਇਹ ਤਾਂ ਤੁਹਾਨੂੰ ਨਾ ਪਤਾ ਹੋਵੇ ਹੋਸ਼ਾ ਹਾਂਜੀ ਹੋ ਸਕਦਾ ਜੀ ਇਸ ਤਰ੍ਹਾਂ ਦੇ ਵੀ ਬੰਦੇ ਹੋਣ ਤੁਹਾਨੂੰ ਪਤਾ ਵੀ ਹੋਊਗਾ ਕਿ ਕੁਝ ਲੋਕ ਸੀ ਇਹੇ ਜਿਹੜੇ ਤੁਹਾਨੂੰ ਪਤਾ ਸੀਗਾ ਕਿ ਆ ਪਰਿਵਾਰਾਂ ਸੌਂਦੇ ਨੇ ਹਾਂਜੀ ਹੈਗਾ ਸੀ ਜਿਵੇਂ ਇੱਥੇ ਹੈਗੇ ਸੀ ਦੋ ਇੱਕ ਪਰਿਵਾਰ ਹਾਂਜੀ ਹਾਂਜੀ ਪਰ ਹੋ ਸਕਦਾ ਵੀ ਹੋਰ ਵੀ ਸੌਂਦੇ ਹੋਣ ਜਿਹੜੇ ਸਾਡੀ ਉਮਰਾਂ ਦੇ ਨੇ ਹੁਣ ਵਾਲੀ ਉਮਰਾਂ ਦੇ ਤਾਂ ਨਹੀਂ ਹੋਣੇ ਬੇ ਸਾਡੀ ਉਮਰ ਦੇ ਤਾਂ ਹੋਣਗੇ ਲੋਕ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ ਆਪਾਂ ਜਦੋਂ ਵੀ ਕੋਈ ਗੱਲ ਨੂੰ ਯਾਦ ਕਰਦੇ ਆ ਹਨ ਕੀ ਮਹਿਸੂਸ ਕਰਦੇ ਹੋਗੇ ਕਿ ਜੋ ਤੁਸੀਂ ਥੱਲੇ ਸੌਣੇ ਦਾ मीनिंग ਸਿੱਧਾ ਜਾ ਕੇ ਉਸ ਇਤਿਹਾਸ ਨਾਲ ਜੁੜ ਜਾਂਦਾਗਾ ਹਨ ਤਾਂ ਤੁਸੀਂ ਕਿਵੇਂ ਮਹਿਸੂਸ ਕਰਦੇ ਹੋਗੇ मीनिंग ਬੇਟੇ ਇਹ ਹੈ ਜਿਵੇਂ ਆਪਣੇ ਘਰ ਦਾ ਮੈਂਬਰ ਕੋਈ ਜਾਂਦਾ ਹੈ ਹਨਾ ਉਦੋਂ ਆਪਾਂ ਸਾਰਾ ਪਰਿਵਾਰ ਰਾਤ ਨੂੰ ਕਦੇ ਵੀ ਮੰਜੇ ਪਰ ਨਹੀਂ ਪੈਂਦਾ ਪੈਂਦਾ ਉਦੋਂ ਆ ਪਾਸਾਰੇ ਲੋਕੇ ਏਠਾ ਕਪੜਾ ਵਿਛਾ ਕੇ ਬਹਿ ਜਾਂਦੇ ਨੇ ਏਥੇ ਵੀ ਥੱਲੇ ਹੀ ਹੇਠਾਂ ਬਹਿ ਜਾਂਦੇ ਆ ਉੱਥੇ ਹੀ ਕਈ ਵਾਰੀ ਸੌਂ ਜਾਂਦੇ ਆ ਜਦੋਂ ਆਪਣਾ ਘਰ ਦਾ ਮੈਂਬਰ ਚਲੇ ਜਾਂਦੇ ਬਸ ਇਹੀ ਮੀਨਿੰਗ ਤਾਂ ਉਦੋਂ ਵੀ ਹੁਣ ਵੀ ਇਹੀ ਹੈ ਵੀ ਜਦੋਂ ਆਪਣੇ ਘਰ ਦਾ ਕੋਈ ਮੈਂਬਰ ਜਾਂਦਾ ਨਹੀਂ ਮੰਜਿਆਂ ਪਰ ਬੈਠਿਆ ਜਾਂਦਾ ਹੁਣ ਮੈਨੂੰ ਬੈਠਿਆ ਜਾਂਦਾ ਹਾਂ ਸਿੱਖੀ ਜਿਹੜਾ ਕਨਸੈਪਟ ਆ ਸੰਤ ਦਾ ਵੀ ਹੈ ਤੇ ਸਿਪਾਹੀ ਦਾ ਵੀ ਹੈ ਸਿੱਖੀ ਚ ਇਹ ਵੀ ਆਗਾ ਕਿ ਮਾਤਮ ਨਹੀਂ ਚੜਦੀ ਕਲਾ ਹੀ ਆ ਜੇ ਤੁਹਾਨੂੰ ਲੱਗਦਾਗਾ ਕਿ ਹਾਂ ਇਹ ਗੱਲ ਜਿਹੜੀ ਜਦੋਂ ਅਸੀਂ ਇਸਔਰੋਨੈਸਟ ਜਾਣਦੇ ਹਾਂ ਕਿ ਹਾਂ ਤੇ ਮੇ ਸਾਡੇ ਪਰਿਵਾਰ ਦਾ ਕੋਈ ਚਲਾ ਗਿਆ ਕਿਵੇਂ ਦੇਖਦੇ ਹੋ ਸਾਰੀਆਂ ਗੱਲਾਂ ਨੂੰ ਤੁਸੀਂ ਜਦੋਂ ਵੀ ਸਾਡੇ ਪਰਿਵਾਰ ਦਾ ਇਸ ਤਰ੍ਹਾਂ ਕੋਈ ਮੈਂਬਰ ਗਿਆ ਤਾਂ ਅਸੀਂ ਨਿੱਚੇ ਸੋਣਾ ਤਾਂ ਨਹੀਂ ਛੱਡਿਆ ਨਿੱਚੇ ਬੈਂਦੇ ਸੀ ਉਹ ਮੈਂ ਸੰਤ ਤੇ ਸਿਪਾਹੀ ਹੈ ਜਿਹੜਾ ਉਹ ਤਾਂ ਗੁਰਗੋਬਿੰਦ ਸਿੰਘ ਜੀ ਹੋ ਸਕਦੇ ਨੇ ਕਿਉਂਕਿ ਉਹਨਾਂ ਦੇ ਵਿੱਚ ਸਾਰੀ ਤਰ੍ਹਾਂ ਦੀ ਕਲਾ ਸੀਗੀ ਆ ਉਹਨਾਂ ਨੇ ਸਮਾਜ ਨੂੰ ਵੀ ਸਮਾਜਿਕ ਬੁਰਾਈਆਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਖੇੜਿਆ ਬਹੁਤ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਵੀ ਆਹੀ ਵਸਮਨ ਚ ਜਿਵੇਂ ਮੈਂ ਤਾਂ ਪੁੱਛਨੇ ਤੁਹਾਨੂੰ ਵੀ ਜਿਵੇਂ ਹਰ ਸ਼ਬਦ ਦਾ ਇੱਕ ਬਰਾਬਰ ਹਨਾ ਲਿੰਗ ਪੁਲਿੰਗਾਗਾ ਜਾਂ ਆਪਾਂ ਉਹ ਕਹਿੰਦੇ ਆ ਕਿ ਕੀ ਮੰਨ ਲਓ ਉਦਾਸੀ ਆ ਤਾਂ ਖੁਸ਼ੀ ਆ ਉਦਾਸੀ ਆ ਤਾਂ ਚੜ੍ਹਦੀ ਕਲਾ ਵੀ ਆ ਹੁਣ ਪਿੱਛੇ ਜਿਵੇਂ ਇਹ ਚੱਲਦਾਗਾ ਕਿ ਨਹੀਂ ਇਹ ਸਹਿਬਜ਼ਾਦਿਆਂ ਦੀ ਹਰ ਗੱਲ ਨੂੰ ਆਪਾਂ ਚੜਦੀ ਕਲਾ ਚੜਦੀ ਕਲਾ ਨਾਲ ਤਾਂ ਲੈਣਾ ਹੀ ਚਾਹੀਦਾ ਪਰ ਇੱਕ ਨੋ ਡਾਊਟ ਜਦੋਂ ਆਪਾਂ ਕੋਈ ਗੱਲ ਨੂੰ ਯਾਦ ਕਰਦੇ ਆਂ ਇੰਨੀ ਗੱਲ ਆਪਾਂ ਨੂੰ ਰੋਣਾ ਵੀ ਆ ਜਾਂਦਾਗਾ ਮਤਲਬ ਆਪਣਾ ਮਨ ਉਦਾਸਤਾ ਹੋ ਜਾਂਦਾਗਾ ਪਰ ਇਸ ਗੱਲ ਦੇ ਵੀ ਰੌਲਾ ਪੈਂਦਾ ਕਿ ਨਹੀਂ ਇਹ ਨਹੀਂ ਹੋਣੀ ਚਾਹੀਦੀ ਕੱਲੀ ਚੜਦੀ ਕਲਾ ਵਾਲੀ ਗੱਲ ਹੀ ਕਰੋ ਹਾਂਜੀ ਬਹੁਤ ਬਹੁਤ ਕਹਿੰਦੇ ਨੇ ਜਿਵੇਂ ਕਿ ਇਹ ਕਈ ਪ੍ਰਚਾਰਕ ਵੀ ਇਹ ਕਹਿੰਦੇ ਨੇ ਵੀ ਇਹ ਤਾਂ ਉਹ ਦਲੇਰੀ ਦਿਖਾ ਕੇ ਗਏ ਨੇ ਵੀ ਰੋਣਾ ਨਹੀਂ ਚਾਹੀਦਾ ਜਾਂ ਨੀਚੇ ਨਹੀਂ ਪੈਣਾ ਚਾਹੀਦਾ ਵੀ ਉਹ ਦਲੇਰੀ ਦਿਖਾਈ ਸੀ ਵੀ ਇਹ ਨੀਚੇ ਪੈਣਾ ਜਾਂ ਰੋਣਾ ਇਹ ਕੈਰਾਂ ਦਾ ਕੰਮ ਹੈ ਹਾਂ ਬਹੁਤ ਇਹ ਕਹਿੰਦੇ ਨੇ ਪ੍ਰਚਾਰਕ ਪਰ ਸਾਡੇ ਜਿਹੜੀ ਛੋਟੀ ਉਮਰ ਦੇ ਵਿੱਚ ਕੋਈ ਚੀਜ਼ ਆਪਣੇ ਤੇ ਅਪਲਾਈ ਹੋ ਜਾਂਦੀ ਹੈ ਉਹ ਘੱਟ ਮਤਲਬ ਆਪਾਂ ਭੁੱਲਦੇ ਹਾਂ ਹਾਂ ਉਦੋਂ ਹੋ ਸਕਦਾ ਵੀ ਉਦੋਂ ਇਹਨਾਂ ਭਾਵਨਾ ਦਾ ਮਸਲਾ ਨਾ ਤੁਹਾਡੀ ਭਾਵਨਾ ਅਸਲ ਤਾਂ ਭਾਵਨਾ ਤੁਸੀਂ ਕਿਸੇ ਦੀ ਭਾਵਨਾ ਚ ਕਿਸੇ ਨੂੰ ਸਮਝੋਗੇ ਕਿਸੇ ਨੂੰ ਐ ਤਾਂ ਨਹੀਂ ਤੁਸੀਂ ਹੈ ਨਾ ਵੀ ਤੁਹਾਡੀ ਭਾਵਨਾ ਕਿਹੜਾ ਬੰਦਾ ਕਿੰਨਾ ਜੁੜਿਆ ਹੋਇਆਗਾ ਕਿਸੇ ਚੀਜ਼ ਨਾਲ ਜਿਵੇਂ ਸਾਡੇ ਪੇਰੈਂਟਸ ਨੇ ਕਿਹਾ ਨਾ ਵੀ ਉਦੋਂ ਲੋਕ ਰੋਂਦੇ ਹੀ ਆਉਂਦੇ ਹੁੰਦੇ ਸੀ ਮੈਂ ਬਹੁਤ ਛੋਟੀ ਸੀ ਮੇਰੇ ਫਾਦਰ ਮੈਨੂੰ ਮੁੱਢੇ ਤੇ ਚੱਕ ਕੇ ਲਿਆਉਂਦੇ ਹੁੰਦੇ ਸੀਗੇ ਉਹਨਾਂ ਨੇ ਘਰ ਤੋਂ ਹੀ ਬਾ ਗੁਰੂ ਸਾਹਿਬ ਦੀਆਂ ਹੀ ਗੱਲਾਂ ਕਰਨੀਆਂ ਜਦੋਂ ਉਹਨਾਂ ਨੇ ਰੋਣਾ ਰੋਣ ਲੱਗ ਜਾਂਦੇ ਸੀ ਆਉਂਦਿਆਂ ਦੇ ਵੀ ਉਦੋਂ ਹੁੰਦੇ ਬਹੁਤ ਘੱਟ ਸੀਵਾਵਾਂ ਹੁੰਦੀ ਸੀ ਨਾ ਉਹਨਾਂ ਦੇ ਮੋਢੇ ਤੇ ਬਹੁਤ ਘੱਟ ਲੋਕ ਹੁੰਦੇ ਸੀ ਉਦੋਂ ਪਰ ਮੈਨੂੰ ਪਤਾ ਨਹੀਂ ਕਿਉਂ ਲੈ ਕੇ ਆਉਂਦੇ ਸੀਗੇ ਹੋਰ ਸਭਾ ਕਹਿੰਦੇ ਸੀ ਕੱਲਾ ਨਾ ਕੱਲਾ ਸਭਾ ਕਹਿੰਦੇ ਸੀ ਉਦੋਂ ਸਭ ਮੇਲੇ ਜੋੜ ਮੇਲ ਜਾਂ ਜੋੜ ਮੇਲਾ ਨਹੀਂ ਕਹਿੰਦੇ ਤਾਂ ਹੁਣ ਲੱਗੇ ਨਾ ਕਹਿਣਾ ਕੱਲਾ ਸਭਾ ਕਹਿੰਦੇ ਸੀ ਸਭਾ ਮਤਲਬ ਮਿਲ ਕੇ ਬੈਠਣਾ ਉਹ ਉਹ ਟਾਈਮਾਂ ਦੇ ਵਿੱਚ ਇਹ ਸੀਗਾ ਇਹਦਾ ਅਸਲ ਅਰਥ ਬਈ ਅਲੀਦੋਲੀ ਤੇ ਜਿਹੜੇ ਲੋਕ ਆਉਂਦੇ ਸੀਗੇ ਇੱਥੇ ਬੈਂਦੇ ਸੀ ਤੇ ਰੋਂਦੇ ਸੀ ਉਹਨਾਂ ਦੇ ਗੱਲਾਂ ਕਰਦੇ ਸੀ ਹੁਣ ਇਹ ਗੱਲਾਂ ਗੁੱਲਾਂ ਨਹੀਂ ਐਨਾ ਕੋਈ ਕਰਦਾ ਹੁਣ ਇੰਨਾ ਧਿਆਨ ਨਹੀਂ ਬਾਕੀ ਹੁਣ ਆਹ ਟੀਵੀ ਕਰਕੇ ਜਾਂ ਮੋਬਾਈਲਾਂ 'ਚ ਬਹੁਤ ਗਿਆਨ ਹੈ ਹੁਣ ਤਾਂ ਹੋਰ ਤਰ੍ਹਾਂ ਦਾ ਗਿਆਨ ਹੋ ਗਿਆ ਨਾ ਹਾਂ ਉਹ ਗਿਆਨ ਹੈਗਾ ਵੀ ਆ ਜਾਂ ਨਹੀਂ ਆ ਇਹਦੇ ਤੇ ਵੀ ਡਿਬੇਟ ਆ ਕਿਉਂ ਗਿਆਨ ਲੈ ਕੇ ਕਿੱਧਰ ਨੂੰ ਜਾ ਰਿਹਾ ਬੰਦੇ ਨੂੰ ਗਿਆਨ ਦਾ ਮਤਲਬ ਤਾਂ ਉਹੀ ਹੈ ਨਾ ਜਿਹੜਾ ਕਿਸੇ ਤੋਂ ਨੂੰ ਤੁਹਾਡੀਆਂ ਤੁਹਾਡਾ ਤੀਜਾ ਨੇਤਰ ਖੋਲ ਦੇ ਹਾਂਜੀ ਹਾਂਜੀ ਹੁਣ ਗਿਆਨ ਹੋਰ ਪਾਸੇ ਲੈ ਕੇ ਖਿੱਚ ਰਿਹਾ ਹੈ ਬੱਚਿਆਂ ਨੂੰ ਵੀ ਤੇ ਤੇ ਰਣਸ ਨੂੰ ਵੀ ਅੱਛਾ ਤੁਸੀਂ ਆਉਂਦੇ ਸੀਗੇ ਤੁਸੀਂ ਜਦੋਂ ਪਹਿਲੀ ਪਹਿਲੀ ਵਾਰ ਕਦੋਂ ਆਏ ਸੀ ਤੁਹਾਨੂੰ ਤੁਹਾਡੇ ਯਾਦ ਆ ਕਿਹੜੇ ਸਾਲ ਚ ਜਾਂ ਕਿੰਨੀ ਉਮਰ ਚ ਤੁਸੀਂ ਸਭਾ ਤੇ ਆਏ ਸੀ ਪਹਿਲੀ ਵਾਰ ਮੇਰਾ ਖਿਆਲ ਹੈ ਜੀ ਮੈਂ 6-7 ਸਾਲ ਦੀ ਹੋਣੀ ਹੈ ਸ਼ਾਇਦ ਹਾਂ ਜਦੋਂ ਮੈਨੂੰ ਮੋਢੇ ਤੇ ਬਿਠਾ ਕੇ ਲਿਆਉਂਦੇ ਸੀ ਫਿਰ ਤੁਸੀਂ 10-12 ਸਾਲ ਦੇ ਹੋਵੋਗੇ ਜਦੋਂ ਆਉਂਦੇ ਹੋਵੋਗੇ ਹਾਂਜੀ ਉਦੋਂ ਸੁਰਤ ਸੰਭਾਲ ਲਈ ਹੋ ਥੋੜਾ ਦੱਸੋ ਸਾਰੀਆਂ ਜਿਵੇਂ ਤੁਸੀਂ ਤੁਸੀਂ ਠੰਡਾ ਬੁਰਜ ਪੁਰਾਣਾ ਦੇਖਿਆ ਹੋਊਗਾ ਸਭ ਕੁਝ ਪੁਰਾਣਾ ਦੇਖਿਆ ਹੋਊ ਥੋੜਾ ਦੱਸਿਓ ਕਿਸ ਤਰ੍ਹਾਂ ਦਾ ਸੀ ਸਾਰਾ ਕੁਝ ਸੁਰਤ ਨਹੀਂ ਸੀਗੀ ਹੈਨਾ 15 ਸਾਲ ਚ 18 ਚ 20 ਚ ਦੇਖਿਆ ਹੋਊਗਾ ਜੇ ਤੁਸੀਂ ਵਿਆਹ ਕੇ ਵੀ ਆਏ ਹੋ ਉਦੋਂ ਵੀ ਜਿਵੇਂ ਅੰਕਲ ਹੋਰੀ ਦੱਸ ਰਹੇ ਸੀ ਕੀ ਉਹਨਾਂ ਨੇ ਪੁਰਾਣੀਆਂ ਸਾਰੀਆਂ ਦੇਖੀਆਂ ਨੇ ਹੁਣ ਬਾਅਦ ਚ ਬਦਲੀਆਂ ਨਾ ਇਹ ਬਾਅਦ ਚ ਬਦਲੀਆਂ ਨੇ ਸਾਰੇ ਉੱਪਰ ਜਿਹੜਾ ਹੁਣ ਮਾਰਬਲ ਲੱਗੀ ਹੋਈ ਹੈ ਇਹ ਨਹੀਂ ਸੀ ਇਹ ਹੈਗੇ ਸੀ ਇਟਾਂ ਤੇ ਦੀਵਾਰਾਂ ਨੇ ਜਿਹੜੀਆਂ ਹੀਟੀਆਂ ਉਹ ਵੀ ਸਰੰਦੀਟ ਦੀਆਂ ਬਣੀਆਂ ਹੋਈਆਂ ਸੀ ਇਹ ਆਪਣੇ ਇੱਧਰ ਵੀ ਜੋਤੀਸਰੂਪ ਸਾਹਿਬ ਵੀ ਬਹੁਤ ਸਿੰਪਲ ਗੁਰਦੁਆਰਾ ਸੀ ਦੀਵਾਰਾਂ ਵੀ ਮਿੱਟੀ ਦੀਆਂ ਸੀ ਆਹ ਚਾਰ ਦੁਵਾਰੇ ਜਿਹੜੀ ਉਹ ਸਨੰਦੀਟ ਦੀ ਬਣੀ ਹੋਈ ਸੀ ਹੂੰ ਤੁਹਾਡੇ ਦੇਖਦੇ ਆ ਦੇਖਦੇ ਕੀ ਕੁਝ ਬਦਲਿਆ ਹੋਇਆ ਸੀ ਦੇਖ ਲਓ ਜੀ ਕਿੰਨਾ ਬਦਲਿਆ ਕੀ ਕੁਝ ਦੱਸੋ ਤੁਸੀਂ ਹੁਣ ਸਾਨੂੰ ਨਹੀਂ ਨਾ ਪਤਾ ਮੈਂ ਤਾਂਹੀਂ ਤੁਹਾਡੇ ਤੋਂ ਪੁੱਛ ਰਿਹਾ ਤੁਸੀਂ ਦੱਸੋ ਸਾਰਿਆਂ ਜਿਹੜੇ ਸੁਣ ਰਹੇ ਨੇ ਉਹਨਾਂ ਨੂੰ ਵੀ ਕਿ ਕੀ ਕੀ ਬਦਲ ਗਿਆ ਤੁਹਾਡੇ ਦੇਖ ਕੇ ਦੇਖਦੇ ਆ ਦੇਖਦੇ ਤਾਂ ਇਹ ਵੀ ਪਹਿਲਾਂ ਤਾਂ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਉੱਥੇ ਖੂਹੀ ਹੁੰਦੀ ਸੀ ਉੱਥੇ ਇੱਕ ਮਤਲਬ ਝੁੱਗੀ ਜੀ ਹੁੰਦੀ ਸੀ ਉੱਥੇ ਨਹੰਗ ਸਿੰਘ ਸ਼ਾਇਦ ਰਹਿੰਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਟਾਂ ਜੀਆਂ ਲਾਉਣੀ ਸ਼ੁਰੂ ਕਰਤੀਆਂ ਉਦੋਂ ਬਾਅਦ ਸਾਰੇ ਢੇੜ-ਢੜਾਈ ਕਰਤੀ ਇਹ ਸਾਰਾ ਗੁਰਦੁਆਰਾ ਸਾਹਿਬ ਵੀ ਇਹ ਸਾਰਾ ਇੱਟਾਂ ਸਾਫ਼ ਕਰਤੀਆਂ ਉਹਦੀ ਥਾਂ ਤੇ ਇਹ ਮਾਰਬਲ ਲਾਤਾ ਹਾਂ ਇਹ ਠੀਕ ਲੱਗਦਾ ਤੁਹਾਨੂੰ ਜਾਂ ਉਹ ਠੀਕ ਸੀਗਾ ਉਹ ਜ਼ਿਆਦਾ ਠੀਕ ਸੀ ਆਸੀਂ ਸਾਡਾ ਬਿਲਕੁਲ ਅਸੀਂ ਉਵੇਂ ਹੀ ਕਨੈਕਟ ਕਰਦੇ ਸੀ ਅੱਛਾ ਉਦੋਂ ਮੌਕੇ ਤੇ ਕੀ ਹੋਇਆ ਹੋਊਗਾ ਉਸ ਟਾਈਮ ਕੀ ਹੋਇਆ ਹੋਊਗਾ ਉਦੋਂ ਬਿਲਡਿੰਗ ਕਹੀ ਜੀ ਸੀ ਹਾਂਜੀ ਹਾਂਜੀ ਉਦੋਂ ਬਿਲਡਿੰਗ ਛੋਟੀ ਸੀਗੀ ਤੇ ਹੀਠਾਂ ਵੀ ਸਾਰਾ ਹੀ ਸੀਗਾ ਇੱਟਾਂ ਦਾ ਹੀ ਸੀ ਕੰਧਾਂ ਮੀਟਾਂ ਦੇ ਉਹ ਬੜੀ ਵਧੀਆ ਲੱਗਦੀਆਂ ਸੀ ਉਹ ਸਰੰਦੀ ਇੱਟ ਹਾਂ ਆਲੇ-ਦਾਲੇ ਜਿਹੜੀ ਦੁਆਰ ਉਹ ਵੀ ਸਰੰਦੀ ਇੱਟ ਦੀ ਛੋਟੀ ਦੁਆਰ ਹੁਣ ਤਾਂ ਦੁਆਰਾਂ ਵੱਡੀਆਂ ਨੇ ਹੁਣ ਤਾਂ ਲੋਹੇ ਦੇ ਵੀ ਲਾਤੇ ਆ ਕਰਤਾ ਉਹ ਕਰਤਾ ਵੀ ਉਦੋਂ ਇਹ ਸੀਗਾ ਕਿੰਨੇ ਸਾਲ ਦੇ ਹੋ ਗਏ ਸੀ ਤੁਸੀਂ ਮੈਂ ਪਲੱਸ 70 ਹਾਂ 73 74 ਦੇ ਕਿ 60 ਸਾਲ ਹੋ ਗਏ ਹੋਣਗੇ ਥੱਲੇ ਪੈਂਦਿਆਂ ਨੂੰ 10 ਸਾਲ ਦੇ ਲੱਗੇ ਹੋਣਗੇ ਬਹੁਤ ਛੇਤੀਉ ਲੱਗੇ ਸੀ ਉੱਥੇ ਤਾਂ ਹਾਂ ਛੋਟੀ ਛੋਟੀ ਉਮਰ 'ਚ ਹੀ ਪਿੰਡ ਤੋਂ ਸਾਰੇ ਛੋਟੀ ਉਮਰ 'ਚ ਹੀ ਪੈਂਦੇ ਸੀ ਤੁਸੀਂ ਆਪਣੇ ਪੋਤੇ ਪੁੱਤੀਆਂ ਦੋਤੇ ਦੋਤੀਆਂ ਨਾਲ ਇਹ ਗੱਲਾਂ ਕਰਦੇ ਹੋ ਜਾਂ ਉਹਨਾਂ ਨੂੰ ਤੁਹਾਨੂੰ ਕੀ ਲੱਗਦਾ ਸੁਣਦੇ ਆ ਜਾਂ ਉਹ ਸੁਣਦੇ ਨੇ ਬਹੁਤ ਧਿਆਨ ਇਹਨੇ ਵੀ ਪਤਾ ਹੋ ਆਪਾਂ ਥੱਲੇ ਪੈਂਦੇ ਆ ਗਿਆ ਬਹੁਤ ਤੁਹਾਨੂੰ ਇਹ ਲੱਗਦਾ ਬੱਚਿਆਂ ਬਾਰੇ ਫਿਰ ਕਈ ਵਾਰ ਇਹ ਵੀ ਆ ਜਾਂਦਾ ਵੀ ਕਿ ਛੱਡ ਨਾ ਲੱਗ ਜੇ ਨਾ ਹੋ ਜੇ ਨਹੀਂ ਬਹੁਤ ਧਿਆਨ ਨਾਲੇ ਮੇਰੇ ਪੋਤੇ ਪੋਤੀਆਂ ਸੁਣਦੇ ਨੇ ਮੈਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੱਸਦੀਆਂ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਬਾਰੇ ਮਾਤਾ ਗੁਜਰੀ ਜੀ ਤੇ ਆਪਣੇ ਅਜੀਤ ਸਿੰਘ ਜਿਹੜਾਰ ਸਿੰਘ ਬਾਰੇ ਉਹਨਾਂ ਦੀਆਂ ਲੜਾਈਆਂ ਬਾਰੇ ਮੈਂ ਇਹਨਾਂ ਨੂੰ ਦੱਸਦੀਆਂ ਹੁਣ ਪੁੱਛ ਲੋ ਸਭ ਕੁਝ ਦੱਸਣਗੇ ਹੂੰ ਪੋਤੀ ਵੀ ਉਹ ਛੋਟਾ ਪੁੱਤ ਵੀ ਹੂੰ ਫਿਰ ਮੈਂ ਉਹਨਾਂ ਨੂੰ ਕਹਿੰਨੀ ਆਪਾਂ ਨੇ ਕੈਪ ਨਹੀਂ ਲੈਣੀ ਆਪਾਂ ਨੇ ਦਸਤਾਰ ਸਜਾਉਣੀ ਆ ਤੁਸੀਂ ਜਦੋਂ ਇਹਨਾਂ ਦਿਨਾਂ ਚ ਵੈਸੇ ਵੀ ਰੈਗੂਲਰ ਜਿਹੜਾ ਜਨਨੇ ਸਭਾ ਦੇ ਉੱਤੇ ਤੇ ਤੁਹਾਡਾ ਪਰਿਵਾਰ ਉੱਥੋਂ ਆਲਾ ਵੀ ਆਉਂਦਾ ਸਾਰਾ ਹਾਂਜੀ ਹਾਂਜੀ ਉੱਥੋਂ ਤਾਂ ਹੁਣ ਘਟ ਵੱਧ ਹੋ ਗਏ ਤੇ ਇੱਥੋਂ ਸਾਰਾ ਪਰਿਵਾਰ ਤਿੰਨ ਦਿਨ ਜਾਂਦਾ ਹੈ ਰਾਤ ਨੂੰ ਚਲੇ ਜਾਂਦੇ ਸਵੇਰੇ ਆ ਜਾਂਦੇ ਵੀ ਸਾਡੇ ਬੱਚਿਆਂ ਨੂੰ ਬਹੁਤ ਖਰੇਤ ਹੈ ਵੀ ਜਾਂਦੇ ਨੇ ਨਾਲ ਸਾਡੇ ਬੇਟੀ ਸਾਡੀ ਇੱਥੇ ਨਾਲ ਦੇ ਪਿੰਡ ਹੈ ਜੰਡਾਲੀ ਵਿਆਹੀ ਹੋਈ ਉਹ ਵੀ ਤਕਰੀਬਨ ਇੱਥੇ ਆਉਂਦੇ ਨੇ ਉਹਨਾਂ ਦੀ ਵੀ ਸਿੱਖੀ ਫੈਲ ਗਈ ਉਹਨਾਂ ਦੇ ਵੀ ਨਹੀਂ ਸੀ ਕੋਈ ਪਹਿਲਾਂ ਅਮਰਤਾਰੀ ਜੋ ਦੋਨੇ ਬੇਟੀ ਗਈਆ ਉਹਨਾਂ ਲੜਕੇ ਨੇ ਵੀ ਅਮਰ ਸ਼ਕਲੇ ਤੇ ਬੇਟੀ ਰਵੀ ਸ਼ਕਿਆ ਹੋਇਆ ਸੀ ਤੇ ਦੋਨੋਂ ਉਹਨਾਂ ਦੇ ਬੱਚੇ ਵੀ ਸਿੱਖੀ ਵਾਰੀ ਚੱਲਦੇ ਨੇ ਉਹ ਪੁੱਛਦੇ ਰਹਿੰਦੇ ਨੇ ਸਾਰਾ ਇਤਿਹਾਸ ਵਿਆਹ ਕਿਵੇਂ ਹੋਇਆ ਉਹ ਕਿਵੇਂ ਹੋਇਆ ਉਹ ਵੀ ਪੱਕੇ ਨੇ ਹੁਣ ਧਰਮ ਵਿੱਚ ਪੱਕੇ ਨੇ ਇਹ ਧਰਤੀ ਮੈਂ ਦੇਖ ਰਿਹਾ ਆਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਜਿਹੜੀ ਬੜੀ ਹੀ ਮਤਲਬ ਇਮੋਸ਼ਨਲ ਤੇ ਬੜਾ ਹੀ ਕਿਉਂਕਿ ਇੰਨੀ ਇਤਿਹਾਸਿਕ ਧਰਤੀ ਆ ਬਹੁਤ ਹਾਂਜੀ ਇਤਿਹਾਸਿਕ ਧਰਤੀਆਂ ਅਸੀਂ ਜਾ ਜਾਂਦੇ ਸੀ ਕਈ ਵਾਰੀ ਪੈਦਲ ਗਏ ਅਸੀਂ ਆਨੰਦਪੁਰ ਸਾਹਿਬ ਤੱਕ ਅੱਛਾ ਹਾਂਜੀ ਮੇਰਾ ਛੋਟਾ ਭਰਾ ਸੀ ਉਹ ਤਕਰੀਬਨ ਹੀ ਪੈਦਲ ਜਾਂਦਾ ਹੁੰਦਾ ਸੀ ਅਨੰਦ ਪ੍ਰਸਾਦ ਤੱਕ ਤੁਸੀਂ ਕਦੋਂ ਮਤਲਬ ਜਦੋਂ ਛੋਟੇ ਹੁੰਦੇ ਸੀ ਉਹਦੇ ਇੱਥੇ ਆ ਕੇ ਵੀ ਜਾਂਦੇ ਰਹੇ ਨਹੀਂ ਇੱਥੇ ਆ ਕੇ ਇੱਥੇ ਆ ਕੇ ਤਾਂ ਮੈਂ ਮੇਰੇ ਖਿਆਲ ਹੈ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਤੇ ਇੱਕ ਦੋ ਵਾਰ ਹੀ ਗਈਆਂ ਇੱਥੇ ਆ ਕੇ ਤੁਰ ਕੇ ਨਹੀਂ ਤੁਰਕੇ ਨਹੀਂ ਉਹ ਤੁਰਕੇ ਜਾਂਦੀ ਸੀ ਉਹ ਤੁਰਕੇ ਹੁਣ ਨਹੀਂ ਹੂੰ ਤਾਂ 28 ਤੱਕ ਤੁਸੀਂ ਨਹੀਂ ਥਲੇ ਹਾਂਜੀ 28 ਤੱਕ ਉਹ ਤੋਂ ਬਾਅਦ ਨਵਾਂ ਸਾਲ ਚੜ੍ਹ ਜਾਂਦਾ ਉਹ ਫਿਰ ਜਿਹੜੀਆਂ ਸ਼ਹੀਦੀਆਂ ਨੇ ਉਹ ਖੁਸ਼ੀਆਂ 'ਚ ਬਦਲ ਜਾਂਦੀਆਂ ਨੇ ਕਿਉਂਕਿ ਮਾਤਾ ਭਾਗੋ ਨੇ ਉੱਥੇ ਮੁਕਸਰ ਗਏ ਫਿਰ ਉਹ ਸ਼ਹੀਦੀਆਂ ਨੇ ਜਿਹੜੀਆਂ ਉਹ ਖੁਸ਼ੀਆਂ 'ਚ ਬਦਲ ਜਾਂਦੀਆਂ ਨੇ ਫੇਰ ਨਹੀਂ ਹਾਂ ਧੰਵਾਦ ਅੰਟੀ ਸੱਜਣਾ ਗੱਲਬਾਤ ਕਰਨ ਲਈ ਵੈਗੁਰਜੀ ਦਾ ਖਾਲਸਾ ਵੈਗੁਰਜੀ ਵੈਗੁਰਜੀ ਕੀ ਫਤਹਿ ਐਸਨਾਂ ਅੰਤੀ ਬਲਜਿੰਦਰ ਕੋਰ ਅ ਅਈ ਅਸੀਂ ਕਿਤੇ ਜਾ ਰਹੇ ਸੀ ਉੱਥੇ ਗੱਲ ਕਰਦਿਆਂ ਕਰਦਿਆਂ ਪਤਾ ਲੱਗਿਆ ਚੰਟੀ ਇੰਨੇ ਸਾਲਾਂ ਤੋਂ ਨੀਚੇ ਸੌਂਦੇ ਨੇ ਮੈਂ ਲੱਭ ਰਿਆ ਸੀ ਇਹ ਕਹਾਣੀਆਂ ਕੀ ਵਾਕਈ ਸੁਣਦੇ ਤਾਂ ਆ ਰਹੇ ਆਂਗੇ ਪਰ ਕਦੇ ਮਹਿਸੂਸ ਜਾਂ ਦੇਖਿਆ ਨਹੀਂ ਸੀਗਾ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਲੋਕਾਂ ਨਾਲ ਤਾਂ ਬਹੁਤ ਹੀ ਆਪਣੇ ਆਪ ਚ ਇੱਕ ਬੜੀ ਅਹਿਮ ਗੱਲ ਲੱਗੀ ਕਿ ਤੁਸੀਂ ਆਪਦੀਆਂ ਇਹ ਇੰਨੀਆਂ ਬਰੀਕ ਤੰਦਾਂ ਨੇ ਜਿਹੜੀਆਂ ਇਤਿਹਾਸਤਿਆਂ ਉਹਦੇ ਨਾਲ ਜੁੜੇ ਹੋਏ ਹੋ ਔਰ ਆਪਣੀਆਂ ആണവ പീടിയോട